ਲੈ ਵੀ ਜਿਹੜੇ ਮੇਰੇ ਵੀਰ ਨਾ Alto ਦੇ ਸ਼ੌਕੀਨ ਨੇ, ਤੁਹਾਨੂੰ ਆਪਾਂ ਦਿਖਾਵਾਂਗੇ ਬਈ Alto ਕਾਰਾਂ। ਖੜਾਂਗੇ ਬਈ ਸ਼ਹਿਰ ਅਮਰਗੜ੍ਹ ਦੇ ਵਿੱਚ, ਜਿੱਥੇ ਹੁੰਦਾ ਜੀ ਕਾਰ ਮੇਲਾ ਹਰ ਮਹੀਨੇ ਬਈ ਦੂਜੇ ਐਤਵਾਰ ਨੂੰ। ਬਹੁਤ ਮੇਰੇ ਵੀਰਾਂ ਨੂੰ ਹੁੰਦਾ ਵੀ ਬਈ ਪੈਸੇ ਲਾਈਏ ਘੱਟ ਤੇ ਗੱਡੀ ਮਿਲ ਜੇ ਵਧੀਆ, ਤਾਂ ਬਾਈ ਉਹਨਾਂ ਵਾਸਤੇ ਨਾ Alto ਜਿਹੜੀ ਬੈਸਟ ਚੁਆਇਸ ਆ ਗਈ, ਤੁਸੀਂ Alto ਲੈ ਸਕਦੇ ਹੋਗੇ। ਤੇ ਅੱਜ ਬਈ ਕਾਰ ਮੇਲੇ ਦੇ ਵਿੱਚ ਲਗਭਗ 400-500 ਕਾਰ ਜਿਹੜੀ ਆਈ ਹੋਈ ਹੈਗੀ, ਹਰੇਕ ਤਰ੍ਹਾਂ ਦੀ ਕਾਰ ਬਈ ਇੱਥੇ ਤੁਹਾਨੂੰ ਮਿਲੂਗੀ। ਤੇ ਆਪਾਂ ਤੁਹਾਨੂੰ ਦਿਖਾਵਾਂਗੇ ਬਈ ਸਿਰਫ Alto ਹਨਾ। ਆ ਜਾਓ ਬਈ ਹਨਾ, ਪਹਿਲੀ Alto ਬਈ ਦੇਖਦੇ ਹਾਂ ਕਿੱਥੇ ਖੜੀ, ਆ ਜਾਓ। ਇਹ ਵੀ ਪਹਿਲੀ ਕਾਰ ਦਿਖਾਉਣਾ ਤੁਹਾਨੂੰ ਬਈ Alto 2010 ਮਾਡਲ LX, ਦੇਖ ਸਕਦੇ ਹੋਗੇ। ਸਿਰਫ 1,15,000 ਰੁਪਏ ਜਿਹੜੀ ਬਾਈ ਜੀ ਇਹਦੀ ਡਿਮਾਂਡ ਆ ਗਈ। ਚੱਲੀ ਹੋਈ ਆ ਬਈ ਇਹ 96,000 ਕਿਲੋਮੀਟਰ ਤੇ ਤੀਜੇ ਓਨਰ ਆ ਗਈ। ਕਾਰ ਦਿਖਾ ਦੇ ਬੱਬੂ ਚਾਰੇ ਪਾਸੋਂ ਸਮਾਰ ਕੇ ਘੁੰਮ ਕੇ ਹਨਾ। ਪਾਸਿੰਗ ਹੈਗੀ ਆ ਬਈ 7ਵੇਂ ਮਹੀਨੇ ਤੱਕ ਦੀ 2025 ਦੇ, ਯਾਨੀ ਕਿ ਬਾਈ ਥੋੜਾ ਟਾਈਮ ਰਹਿ ਗਿਆ। ਤੇ ਇਹ ਵੀ ਕਾਰ ਤੁਸੀਂ ਲੈ ਸਕਦੇ ਹੋ, ਪੰਜਾਬ ਨੰਬਰ ਹਨਾ। ਆ ਜਾਓ ਬਈ ਅਗਲੀ ਕਾਰ ਦਿਖਾਉਣੇ ਆ, ਉਹ ਸਾਹਮਣੇ ਖੜੀ ਆ ਬਈ ਰੈੱਡ ਕਲਰ ਦੇ ਵਿੱਚ ਹਨਾ, PB 13 number ਦੇਖ ਸਕਦੇ ਹੋ ਬਈ, ਰੈੱਡ ਕਲਰ ਦੀ ਕਾਰ ਆ ਬਈ ਇਹ ਤੇ 2009 ਮਾਡਲ ਆ ਗਈ, 1,40,000 ਰੁਪਏ ਡਿਮਾਂਡ ਆ ਗਈ ਨਾ। ਤੇ ਪਾਸਿੰਗ ਹੈਗੀ ਆ ਬਈ 2029 ਤੱਕ ਦੀ। ਤੇ ਅਲਾਏ ਵੀਲ ਤੇ ਟਾਇਰ ਦੇਖ ਸਕਦੇ ਹੋ ਜਮਾਂ ਨਵੇਂ ਹਨਾ, ਦੇਖ ਸਕਦੇ ਘੁਮਾ ਦੇ ਚਾਰੇ ਪਾਸੇ ਬਈ, ਕਾਰ ਜਮਾਂ ਸਾਫ਼ ਹਨਾ। ਵਿੱਚੋਂ ਦਿਖਾਈ ਬਾਬੂ ਸਮਾਰ ਕੇ, ਖੋਲ ਲਾ ਕਾਰ ਨੂੰ, ਵਿੱਚੋਂ ਦਿਖਾ ਦੇ ਬਈ, ਕਾਰ ਖੁੱਲੀ ਹੈਗੀ, ਚੈੱਕ ਕਰੋ ਬਈ। ਹਾਂ, ਗੱਡੀ ਸਾਫ਼ ਪਈ ਆ ਮਿੱਤਰੋ ਹਨਾ। 1,40,000 ਰੁਪਏ ਡਿਮਾਂਡ ਆ, ਬਾਕੀ ਮੌਕੇ ਤੇ ਬਈ ਇਹਦਾ ਮਾਣ ਤਾਣ ਹੋ ਜਾਊਗਾ, ਚੈੱਕ ਕਰੋ। ਆ ਜਾਓ ਬਈ ਹੋਰ ਦਿਖਾਉਣਾ ਤੁਹਾਨੂੰ। ਲੈ ਵੀ ਦੋ ਕਾਰਾਂ ਹੋਰ ਆ ਗਈਆਂ, ਦੇਖ ਸਕਦੇ, ਦਿਖਾ ਦਿਓ, ਸੇਮ ਕਲਰ ਆ ਬਾਈ। ਤੇ ਇਹ ਹੈਗੀ ਹੈਗੀ 2006 ਮਾਡਲ, ਪਹਿਲੇ ਓਨਰ ਆ, 2026 ਤੱਕ ਦੀ ਪਾਸਿੰਗ ਹੈਗੀ, ਚੱਲੀ ਹੋਈ ਆ ਜੀ 72,000 ਕਿਲੋਮੀਟਰ ਤੇ ਡਿਮਾਂਡ ਹੈਗੀ ਆ 1,20,000 ਦੀ। ਦਿਖਾ ਦੇ ਸਮਾਰ ਕੇ ਵਿੱਚੋਂ ਵੀ ਪੂਰੀ ਸਾਫ਼ ਆ ਗਈ, ਸੀਟ ਕਵਰ ਜਿਹੜੇ ਲੱਗੇ ਹੋਏ ਨੇ ਬਈ ਹਨਾ, ਦੇਖ ਸਕਦੇ ਹੋ। ਟਾਇਰ ਟੂਰ ਦਿਖਾ ਦੇ ਬਈ, ਟਾਇਰ ਵੀ ਠੀਕ ਪਏ ਨੇ ਤੇ ਪੰਜਾਬ ਨੰਬਰ ਆ PB 10, ਦੇਖ ਸਕਦੇ ਹੋ। ਤੇ ਅਗਲੀ ਆ ਗਈ ਬਾਈ PB 13 ਹਨਾ, ਇਹ ਜਮੀ ਸਾਫ਼ ਆ ਬਈ, ਟਾਇਰ ਟੂਰ ਦਿਖਾ ਦੇ, ਟਾਇਰ ਜਮਾਂ ਨਵੇਂ ਨੇ ਹਨਾ। ਬਾਕੀ ਕੰਡੀਸ਼ਨ ਕੀ ਆ ਤੁਹਾਨੂੰ ਆਪਾਂ ਚਾਰੇ ਪਾਸੇ ਘੁੰਮ ਕੇ ਦਿਖਾਵਾਂਗੇ। 2010 ਮਾਡਲ ਹੈਗੀ, ਤੀਜੇ ਓਨਰ ਆ ਬਾਈ, 1,30,000 ਰੁਪਏ ਡਿਮਾਂਡ ਹੈਗੀ। ਵਿੱਚੋਂ ਦਿਖਾ ਦੇ ਬੱਬੂ, ਪਰਲੇ ਪਾਸੋਂ ਖੁੱਲੀ ਹੈਗੀ, ਦਿਖਾ ਦੇ ਵਿੱਚੋਂ ਬਈ, ਸਮਾਰ ਕੇ ਦਿਖਾ ਦੇ। ਦੇਖੋ ਬਈ ਇਹ ਵੀ ਕਾਰ ਤੁਸੀਂ ਲੈ ਸਕਦੇ ਹੋ ਬਈ, ਉਰੇ ਕਾਰ ਮੇਲੇ 'ਚ ਜਿਹੜੀ ਆਈ ਹੋਈ ਹੈਗੀ, ਚੈੱਕ ਕਰੋ। ਅੱਜ ਹੋਰ ਦੇਖਦੇ ਹਾਂ। ਇਹ ਵੀ ਦੋ ਕਾਰਾਂ ਹੋਰ ਨੇ ਤੇ ਫਿਕਸ ਪ੍ਰਾਈਸ ਦੇ ਵਿੱਚ ਨੇ, ਜਿਹੜੀ ਮੇਨ ਗੱਲ ਹੈਗੀ। 2010 ਮਾਡਲ ਬਾਈ VXI Alto ਦੇਖ ਸਕਦੇ ਹੋਗੇ, ਫਸਟ ਓਨਰ ਆ ਨਾ ਕਾਰ। ਦਿਖਾ ਦੇ ਬੱਬੂ ਵਿੱਚੋਂ ਸਮਾਰ ਕੇ ਬਈ ਨਾ, ਪੂਰੀ ਸਾਫ਼ ਗੱਡੀ ਆ ਬਈ। ਤੇ 1,70,000 ਰੁਪਏ ਜਿਹੜੀ ਡਿਮਾਂਡ ਇਹਦੀ ਕਰੀ ਹੋਈ ਹੈਗੀ ਤੇ PB 13 number ਆ ਨਾ। ਤੇ ਅਗਲੀ ਦਿਖਾਉਣੇ ਆ ਵੀ ਤੁਹਾਨੂੰ K10, ਇਹ ਵੀ PB 13 number ਆ ਬਾਈ, 2014, ਤੀਜੇ ਓਨਰ ਤੇ 2,30,000 ਰੁਪਏ ਦੀ ਡਿਮਾਂਡ ਆ ਗਈ। ਚਾਰੇ ਪਾਸੋਂ ਦਿਖਾ ਦੇ ਅੱਬੂ ਸਮਾਰ ਕੇ ਨਾ, ਟਾਇਰ ਟੂਰ ਪੂਰੇ ਸਾਫ਼ ਨੇ ਤੇ ਵਿੱਚੋਂ ਵੀ ਬਈ ਗੱਡੀ ਪੂਰੀ ਸਾਫ਼ ਆ ਨਾ, ਖੁੱਲੀ ਨਹੀਂ ਹੈਗੀ, ਨਹੀਂ ਤੁਹਾਨੂੰ ਆਪਾਂ ਗੱਡੀ ਦਿਖਾ ਦਿੰਦੇ। PB 13 number ਹੈ ਵੀ ਨਾ, ਦੇਖ ਸਕਦੇ ਹੋ ਵਾਈਟ ਕਲਰ ਦੇ ਵਿੱਚ। ਆਜੋ ਹੋਰ ਦੇਖਦੇ ਹਾਂ। ਲੈ ਵੀ ਇੱਕ ਤੁਹਾਨੂੰ ਆਪਾਂ ਦਿਖਾ ਦਈਏ ਨਾ, ਛੋਟੇ ਜਿਹੇ ਮੁੱਲ ਦੀ ਕਾਰ ਹੈਗੀ, ਮਾਂ ਚਲੋ ਇਹ ਵੀ ਦਿਖਾਈ ਦਈਏ। ਸਿਰਫ ਬਾਈ 45,000 ਰੁਪਏ ਜਿਹੜਾ ਇਹਦਾ ਮੰਗਿਆ ਹੋਇਆ ਹੈਗਾ, ਦੇਖ ਸਕਦੇ ਹੋ ਤੀਜੇ ਓਨਰ ਆ ਬਾਈ। ਕਾਰ ਦਿਖਾ ਦਿਓ ਅੱਬੂ ਚਾਰੇ ਪਾਸੋਂ। ਡਿਮਾਂਡ ਆ ਬਾਈ 45,000 ਤੇ ਮੇਨ ਗੱਲ ਆ ਵੀ ਅਲਾਏ ਵੀਲ ਜਿਹੜੇ ਲੱਗੇ ਹੋਏ ਨੇ, ਦਿਖਾ ਦੇ ਸਮਾਰ ਕੇ। ਵਿੱਚੋਂ ਦਿਖਾ ਦਈਏ ਕਾਰ, ਲੈ ਵੀ ਦਿਖਾ ਦੇ ਵਿੱਚੋਂ ਬਾਈ। ਦੇਖੋ ਬਾਈ, ਜਿਹੜੇ ਮੇਰੇ ਵੀਰ ਕਹਿੰਦੇ ਨੇ ਵੀ ਅਸੀਂ 40-45 ਹਜ਼ਾਰ ਰੁਪਈਆ ਲਾਉਣਾ ਗਾ, ਤਾਂ ਬਾਈ ਉਹ ਇਹ ਕਾਰ ਨੂੰ ਲੈ ਸਕਦੇ ਨੇ। ਪੂਰੀ ਦਿਖਾ ਦੇ ਬੱਬੂ ਸਮਾਰ ਕੇ ਕਾਰ ਨਾ ਵੀ ਖੜਨੀ ਖੁੜਨੀ ਕਿਵੇਂ ਹੈਗੀ। ਮੈਨੂੰ ਲੱਗਦਾ ਵੀ ਸਿਰਫ ਆ ਬੌਨਟ ਦੇ ਉੱਤੇ ਬਈ ਪੇਂਟ ਜਿਹੜਾ ਹੋਊਗਾ, ਬਾਕੀ ਕਾਰ ਬਿਲਕੁਲ ਸਾਫ਼ ਪਈ ਹੈਗੀ। ਤੇ ਅਲਾਏ ਵੀਲ ਵੀ ਤੁਹਾਨੂੰ ਲਵਾਉਣ ਦੀ ਕੋਈ ਲੋੜ ਨਹੀਂ ਹੈਗੀ, ਅਲਾਏ ਵੀਲ ਜਿਹੜੇ ਲੱਗੇ ਹੋਏ ਨੇ ਬਾਈ। ਦੇਖੋ ਬਾਈ, ਪੂਰੀ ਸਾਫ਼ ਕਾਰ ਆ ਬਾਈ, ਸਮਾਰ ਕੇ ਦਿਖਾ ਦੇ ਬਾਈ। ਲੈ ਵੀ ਮਰੂਤੀ ਕਾਰ ਆ ਗਈ ਨਾ, ਸਿਰਫ 45,000 ਦੀ। ਲੈ ਇੱਕ ਹੋਰ ਤੁਹਾਨੂੰ ਦਿਖਾਉਣਾ ਕਿ K10 ਆ ਜਾਓ ਬਾਈ ਨਾ, ਦਿਖਾ ਦਈਏ ਬਾਈ। PB 31 number ਹੈਗੀ, ਗੱਡੀ ਪੂਰੀ ਸਾਫ਼ ਆ। ਬੱਬੂ ਦਿਖਾ, ਪੂਰੀ ਦਿਖਾ ਦੇ ਕਾਰ ਇੱਕ ਵਾਰੀ। 2019 ਮਾਡਲ ਆ ਬਾਈ, ਇਹ ਚੱਲੀ ਹੋਈ ਹੈ ਵੀ 18,500 ਤੇ 3,30,000 ਰੁਪਏ ਕਾਰ ਦੀ ਡਿਮਾਂਡ ਆ। ਵਿੱਚੋਂ ਦਿਖਾ ਦੇ ਬਾਈ, ਗੱਡੀ ਪੂਰੀ ਸਾਫ਼ ਪਈ ਆ ਬਾਈ ਹਨਾ। ਜਿਹੜੀ ਮੇਨ ਗੱਲ ਆ ਵੀ ਆਹ ਦਿਖਾ ਦੇ, ਆਹ ਕਾਗਜ਼ ਹਾਲ ਤੱਕ ਵਿੱਚ ਹੀ ਪਏ ਨੇ ਬਾਈ, ਯਾਨੀ ਕਿ ਬਾਈ ਬੰਦੇ ਨੇ ਜਿਹੜੀ ਰੱਖੀ ਹੋਈ ਹੈਗੀ ਪੂਰੇ ਸੰਭਾਲ 'ਚ ਰੱਖੀ ਹੋਈ ਹੈਗੀ ਕਾਰ, ਕਿਉਂਕਿ 19 ਮਾਡਲ ਹੈਗੀ, ਲਗਭਗ 4-5 ਸਾਲ ਹੋ ਗਿਆ ਇਹਨੂੰ, ਫਿਰ ਵੀ ਬਾਈ ਗੱਡੀ ਪੂਰੀ ਸਾਫ਼ ਪਈ ਆ। ਦੇਖੋ ਹਨਾ, ਸਿਰਫ 18,500 ਕਾਰ ਜਿਹੜੀ ਚੱਲੀ ਹੋਈ ਹੈਗੀ, ਤਾਂ ਹੀ ਬਾਈ 3,30,000 ਰੁਪਇਆ ਬਾਈ ਨੇ ਇਹਦੀ ਡਿਮਾਂਡ ਕਰੀ ਹੈਗੀ। ਤੇ PB number ਆ ਜਾਓ, ਹੋਰ ਦੇਖਦੇ ਹਾਂ ਜੇ ਕੋਈ ਆਈ ਆ। ਲੈ ਮਿੱਤਰੋ, ਇਹ ਸੀਗੀਆਂ ਕਾਰਾਂ ਤੇ ਤੁਹਾਨੂੰ ਹੋਰ ਵੀ ਕਾਰਾਂ ਆਪਾਂ ਦਿਖਾ ਦਈਏ। ਇੱਥੇ ਇਕੱਲੀਆਂ ਬਈ Alto ਹੀ ਨਹੀਂ, ਤੁਸੀਂ ਇੱਥੋਂ ਕਿਹੜੀ ਮਰਜ਼ੀ ਕਾਰ ਤੁਸੀਂ ਲੈ ਕੇ ਜਾ ਸਕਦੇ ਹੋਗੇ। ਪੰਜਾਬ ਨੰਬਰ ਕਾਰਾਂ ਬਈ, ਮੈਨੂੰ ਲੱਗਦਾ ਵੀ 90% ਕਾਰਾਂ ਜਿਹੜੀਆਂ ਪੰਜਾਬ ਨੰਬਰ ਨੇ ਹਨਾ, ਦੇਖ ਸਕਦੇ ਹੋਗੇ। ਥਾਰ ਵੀ ਆ ਬਈ, ਬਰੀਜਾ ਵੀ ਆ, ਇਨੋਵਾ ਵੀ ਆ, ਹਰੇਕ ਤਰ੍ਹਾਂ ਦੀ ਕਾਰ ਬਈ ਤੁਸੀਂ ਇੱਥੋਂ ਲੈ ਕੇ ਜਾ ਸਕਦੇ ਹੋਗੇ। ਹਰ ਮਹੀਨੇ ਬਈ ਦੂਜੇ ਐਤਵਾਰ ਮੇਲਾ ਹੁੰਦਾਗਾ, ਆਓ ਮੇਲੇ ਤੇ ਫਾਇਦਾ ਉਠਾਓ। ਤੇ ਜਿਹੜੀ ਮੇਨ ਗੱਲ ਆ ਵੀ ਤੁਸੀਂ ਖਰੀਦਣ ਵੀ ਆ ਸਕਦੇ ਹੋਗੇ ਤੇ ਕਾਰਾਂ ਵੇਚਣ ਵੀ ਆ ਸਕਦੇ ਹੋਗੇ। ਤੇ ਲੋਨ, ਜਿਹੜੀ ਮੇਨ ਗੱਲ ਹੁੰਦੀ ਆ ਵੀ ਲੋਨ ਦੀ, ਲੋਨ ਬਈ ਸਿਰਫ ਬਾਈ ਕਹਿੰਦੇ ਵੀ 30 ਮਿੰਟਾਂ ਦੇ ਵਿੱਚ ਤੁਹਾਨੂੰ ਕਾਰ ਦੇ ਉੱਪਰ ਲੋਨ ਕਰਵਾ ਕੇ ਦੇ ਦਾਂਗੇ, ਜਿਹੜੀ ਕਾਰ ਦੇ ਉੱਤੇ ਲੋਨ ਹੋਊਗਾ। ਤੇ ਤੁਹਾਡਾ ਸਿਬਲ ਸਕੋਰ ਵੀ ਚੰਗਾ ਹੋਣਾ ਚਾਹੀਦਾ ਗਾ। ਆ ਜਾਓ ਬਈ ਆਪਦੇ ਡਾਕੂਮੈਂਟ ਲੈ ਕੇ ਤੇ ਕਾਰ ਇੱਥੋਂ ਲੈ ਕੇ ਜਾ ਸਕਦੇ ਹੋ। ਧੰਨਵਾਦ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ, ਲਾਇਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਤਿ ਸ੍ਰੀ ਅਕਾਲ ਜੀ।